ਪੰਜਾਬ ਅੰਦਰ ਲਾਗੂ ਹੋਣ ਜਾ ਰਿਹਾ ਲੈਂਡ ਪੂਲਿੰਗ ਐਕਟ ਦੇ ਖਿਲਾਫ ਕਿਸਾਨ ਜਥੇਬੰਦੀਆਂ ਲਗਾਤਾਰ ਲਾਮਬੱਧ ਹੋ ਰਹੀਆਂ ਨੇ। ਇਹ ਗੱਲ ਕਰ ਲਈਏ ਪੰਜਾਬ ਅੰਦਰ ਸਿਆਸੀ ਪਾਰਟੀਆਂ ਦੀ ਤਾਂ ਅਕਾਲੀ ਦਲ ਬਾਦਲ, ਭਾਜਪਾ ਅਤੇ ਕਾਂਗਰਸ ਵੀ ਜਿਹੜੇ ਨੇ ਇਸ ਦੇ ਐਕਟ ਦੇ ਖਿਲਾਫ ਲਗਾਤਾਰ ਆਵਾਜ਼ ਬੁਲੰਦ ਕਰ ਰਹੇ ਨੇ। ਤੇ ਅੱਜ ਡੀਸੀ ਦਫ਼ਤਰ ਵਿਖੇ ਪਹੁੰਚੇ ਨੇ ਪਰਮਿੰਦਰ ਸਿੰਘ ਮੇਰੇ ਨਾਲ ਨੇ, ਜਿਹੜੇ ਕਿ ਆਗੂ ਨੇ ਏਕਤਾ ਉਗਰਾਹਾਂ ਜਥੇਬੰਦੀ ਦੇ, ਔਰ ਨਾਲ ਸੈਂਕੜੇ ਹਜ਼ਾਰਾਂ ਕਿਸਾਨ ਪਹੁੰਚੇ ਨੇ। ਭਾਜੀ, ਕੀ ਕਹਿਣਾ ਹੈ ਕਿ ਔਣਚਾਹੀਆਂ ਨਜ਼ਰ ਆਉਂਦੀਆਂ ਤੁਹਾਨੂੰ ਇਸ ਐਕਟ ਵਿੱਚ?
ਵੇਖੋ, ਇਹਦੇ ਵਿੱਚ ਕੋਈ ਵੀ ਇੱਕ ਚੰਗਿਆਈ ਵੀ ਨਜ਼ਰ ਨਹੀਂ ਆਉਂਦੀ। ਇਹ ਇੱਕ ਦਿੱਲੀ ਬੈਠ ਕੇ ਕਾਰਪੋਰੇਟ ਦੇ ਲੋਕਾਂ ਨੇ ਤੇ ਦਿੱਲੀ ਦੇ ਜਿਹੜੇ ਹਾਰੇ ਹੋਏ ਸਤਿੰਦਰ ਜੈਨ, ਸਿਸੋਦੀਆ, ਕੇਜਰੀਵਾਲ, ਇਹਨਾਂ ਨੇ ਉੱਥੇ ਬਹਿ ਕੇ ਪ੍ਰੋਗਰਾਮ ਬਣਾਇਆ ਵੀ ਆਹ ਪੰਜਾਬ ਦੀ ਜ਼ਮੀਨ ਅਸੀਂ ਧੱਕੇ ਨਾਲ ਐਕਵਾਇਰ ਕਰਨੀ ਹੈ। ਸੱਠ ਪੈਂਹਠ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨ ਵਾਸਤੇ ਅਰਬਾਂ ਰੁਪਈਆ ਚਾਹੀਦਾ। ਸਰਕਾਰ ਪਹਿਲਾਂ ਹੀ ਜਿਹੜੀਆਂ ਵਾ ਤਨਖਾਹਾਂ ਉਹ ਕਰਜ਼ਾ ਲੈ ਕੇ ਦੇ ਰਹੀ ਆ। ਹਰ ਹਫ਼ਤੇ ਪਚਾਸੀ ਸੌ ਕਰੋੜ ਰੁਪਈਆ ਸਰਕਾਰ ਕਰਜ਼ਾ ਲੈ ਰਹੀ ਆ। ਸਰਕਾਰ ਕੋਲ ਕੋਈ ਪੈਸਾ ਨਹੀਂ ਤੇ ਸਰਕਾਰ ਜ਼ਮੀਨਾਂ ਐਕਵਾਇਰ ਕਰ ਕਹਿੰਦੀ ਆ ਵੀ ਤੁਹਾਨੂੰ ਇੱਕ ਕਿੱਲੇ ਮਗਰ ਇੱਕ ਪਲਾਟ ਮਿਲ ਜੂ, ਇੱਕ ਕਮਰਸ਼ੀਅਲ ਪਲਾਟ ਮਿਲ ਜੂ। ਉਹਦੀ ਡਿਵੈਲਪਮੈਂਟ ਕਦੋਂ ਹੋਊਗੀ ਉਹ ਸਰਕਾਰ ਨੂੰ ਨਹੀਂ ਪਤਾ। ਤੀਹ ਹਜ਼ਾਰ ਰੁਪਈਆ ਕਹਿੰਦੇ ਅਸੀਂ ਦੇਵਾਂਗੇ, ਤੀਹ ਹਜ਼ਾਰ ਰੁਪਈਆ ਕਿੰਨਾ ਚਿਰ ਦੇਵਾਂਗੇ? ਪਹਿਲਾਂ ਦੋ ਸਾਲ ਕਹਿੰਦੇ ਸੀ, ਫਿਰ ਕਹਿੰਦੇ ਜਾਂ ਹੋਰ ਸਮਾਂ। ਮੰਨ ਲਓ ਅੱਜ ਸਰਕਾਰ ਆਮ ਆਦਮੀ ਪਾਰਟੀ ਦੀ ਆ, ਇਹ ਇਨਕੁਆਇਰ ਕਰ ਜਾਂਦੀ ਆ, ਕੱਲ੍ਹ ਨੂੰ ਸਰਕਾਰ ਬਦਲ ਜਾਂਦੀ ਆ, ਅਗਲੀ ਸਰਕਾਰ ਆਣ ਕੇ ਕਹਿੰਦੀ ਅਸੀਂ ਨਹੀਂ ਦੇਣਾ, ਉਹ ਲੋਕ ਕਿੱਥੇ ਜਾਣਗੇ? ਜੇ ਕਿਸੇ ਦੀ ਪੰਜ ਏਕੜ ਆ ਗਈ, ਦਸ ਏਕੜ ਆ ਗਈ, ਦੋ ਏਕੜ ਆ ਗਈ, ਜਿਹੜੇ ਤੇ ਸਹਾਇਕ ਧੰਦੇ ਨੇ, ਡੇਅਰੀ ਆ ਜਾਂ ਤੇ ਪਸ਼ੂ ਰੱਖੇ, ਪੋਲਟਰੀ ਫਾਰਮ ਆ, ਹੋਰ ਹੋਰ ਜਿਹੜੇ ਕੰਮ ਆ, ਉਹ ਕਿੱਥੇ ਜਾਣਗੇ? ਕਿੱਥੇ ਜਾਣਗੇ? ਖੇਤੀ ਦੇ ਸੰਦ ਕਿੱਥੇ ਜਾਣਗੇ? ਜਿਹੜੀਆਂ ਕੰਬਾਈਨਾਂ, ਟਰੈਕਟਰ, ਤਵੇ, ਹਲੀਆਂ ਸਭ ਕੁਝ ਬਣਾਇਆ, ਉਹ ਕਿੱਥੇ ਜਾਊਗਾ? ਪਿੰਡਾਂ ਦੇ ਦੁਕਾਨਦਾਰ ਜਦੋਂ ਪਿੰਡ ਉੱਜਣਗੇ, ਦੁਕਾਨਦਾਰ ਕਿੱਥੇ ਜਾਣਗੇ? ਉਹ ਸਰਕਾਰ ਕੋਲ ਕੋਈ ਪਾਲਿਸੀ ਨਹੀਂ ਹੈਗੀ। ਜੇ ਜਿਹੜੇ ਡੇਅਰੀਆਂ ਕਰਦੇ ਉਹ ਕਿੱਥੇ ਜਾਣਗੇ? ਪੈਂਚਰ ਦੀ ਦੁਕਾਨ ਕਰਦੇ ਉਹ ਕਿੱਥੇ ਜਾਣਗੇ? ਜਿਹੜੇ ਖੇਤ ਮਜ਼ਦੂਰ ਆ ਉਹ ਕਿੱਥੇ ਜਾਣਗੇ? ਸਰਕਾਰ ਕੋਲ ਇਸ ਦੀ ਕੋਈ ਪਾਲਿਸੀ ਨਹੀਂ ਹੈਗੀ। ਇਹ ਇੱਕ ਦਿੱਲੀ ਬਹਿ ਬਹਿ ਕੇ ਡਿਜ਼ਾਈਨ ਕੀਤਾ ਵਾ ਜਿਹੜਾ ਧੱਕੇ ਨਾਲ ਲਾਗੂ ਕਰਨਾ ਚਾਹੁੰਦੀ। ਦੋ ਹਜ਼ਾਰ
ਸਰਕਾਰ ਨੂੰ ਚਾਹੀਦਾ ਸੀ ਜਥੇਬੰਦੀ ਨਾਲ ਪਹਿਲੇ ਗੱਲਬਾਤ ਕਰਨੀ ਇਸ ਬਾਰੇ।
ਦੇਖੋ, ਜਥੇਬੰਦੀਆਂ ਨਾਲ ਗੱਲ ਕਰਨੀ ਜਾਂ ਨਹੀਂ ਕਰਨੀ ਉਹ ਵੱਖਰੀ ਗੱਲ ਆ। ਦੋ ਹਜ਼ਾਰ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ ਹੈ ਜਿਹੜਾ ਕਿ ਲੋਕਾਂ ਨੇ ਸੰਘਰਸ਼ ਕਰਕੇ ਤਾਂ ਉਹਨੂੰ ਬਣਾਇਆ, ਕੁਰਬਾਨੀਆਂ ਦੇ ਕੇ ਉਹ ਜਿਹੜਾ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਦੇ ਵਿੱਚ ਯੂਪੀਏ ਸਰਕਾਰ ਨੇ ਬਣਾਇਆ ਸੀਗਾ, ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਸੀ ਉਹ ਬਣਾਉਣ ਕਰਕੇ। ਉਹਦੇ ਵਿੱਚ ਇਹ ਸੀਗਾ ਵੀ ਜੇ ਕੋਈ ਪ੍ਰਾਈਵੇਟ ਘਰਾਣਾ ਐਕਵਾਇਰ ਕਰਦਾ ਜ਼ਮੀਨ, ਉਹਨੂੰ ਅੱਸੀ ਪਰਸੈਂਟ ਗ੍ਰਾਮ ਸਭਾ ਦੀ ਸਹਿਮਤੀ ਲੈਣੀ ਜ਼ਰੂਰੀ ਆ, ਤੇ ਜੇ ਸਰਕਾਰ ਕਰਦੀ ਉਹਨੂੰ ਸੱਤਰ ਪਰਸੈਂਟ ਲੈਣੀ ਜ਼ਰੂਰੀ ਆ। ਪਰ ਇੱਥੇ ਕਿਸੇ ਨੂੰ ਨਹੀਂ ਪੁੱਛਿਆ ਜਾ ਰਿਹਾ। ਇੱਥੇ ਕਿਸੇ ਲੋਕ ਜਿਹੜੇ ਪੰਚਾਇਤਾਂ ਮਤੇ ਪਾ ਰਹੀਆਂ ਨੇ, ਖਿਲਾਫ ਮਤੇ ਪਾ ਰਹੀਆਂ ਨੇ, ਗ੍ਰਾਮ ਸਭਾਵਾਂ ਮਤੇ ਪਾ ਰਹੀਆਂ ਨੇ, ਸਵੇ ਇੱਛਾ ਤੌਰ ਤੇ ਲੋਕ ਸਵੇ ਘੋਸ਼ਣਾ ਪੱਤਰ ਦੇ ਰਹੇ ਨੇ, ਪਰ ਸਰਕਾਰ ਕਹਿ ਰਹੀ ਹੈ ਲੈਂਡ ਪੂਲਿੰਗ ਨੀਤੀ ਬਹੁਤ ਵਧੀਆ ਵਾ। ਪਰ ਇਹ ਵੇਖੋ, ਇੱਕ ਪਾਸੇ ਆਪਣੇ ਮੰਤਰੀਆਂ ਕੋਲੋਂ ਬਿਆਨ ਦਵਾਏ ਜਾ ਰਹੇ ਨੇ, ਦੂਜੇ ਪਾਸੇ ਆਮ ਜਿਹੜੇ ਬਹਿਰੂਪੀਏ ਕਿਸਾਨ ਉਹਨਾਂ ਕੋਲ ਵੀਡੀਓ ਪਵਾਈਆਂ ਜਾ ਰਹੀਆਂ ਵੀ ਨੀਤੀ ਬਹੁਤ ਵਧੀਆ, ਕਿਸੇ ਨੇ ਵੇਖੀ ਨਹੀਂ, ਚਾਖੀ ਨਹੀਂ, ਜਾਂ ਤਾਂ ਇਹਨਾਂ ਲਾਗੂ ਹੋ ਚੁੱਕੀ ਆ, ਆ ਵਾਅਦਾ ਆ ਉਹਨਾਂ ਕੋਲ ਜਿਵੇਂ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਸੀ, ਉਦੋਂ ਮੋਦੀ ਸਰਕਾਰ ਜਦੋਂ ਕਹਿੰਦੀ ਤਿੰਨ ਕਾਲੇ ਕਾਨੂੰਨ ਬਹੁਤ ਵਧੀਆ, ਲੋਕਾਂ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਦਾ, ਪਰ ਬਾਅਦ ਵਿੱਚ ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਪੱਖੀ, ਉਹਨਾਂ ਕੋਲ ਪ੍ਰੈਸ ਕਾਨਫਰੰਸਾਂ ਵੀ ਕਰਾਈਆਂ ਸਨ ਵੀ ਇਹ ਨਹੀਂ ਕਾਨੂੰਨ ਬਹੁਤ ਵਧੀਆ ਜੀ, ਲੋਕਾਂ ਨੂੰ ਤਾਂ ਪਤਾ ਹੀ ਨਹੀਂ ਆ। ਲੋਕਾਂ ਕੋਲ ਵੀਡੀਓ ਪਵਾਈਆਂ, ਕਿਸਾਨਾਂ ਕੋਲ ਵੀਡੀਓ ਪਵਾਈਆਂ, ਪਰ ਅਖੀਰ ਜਦੋਂ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਇਹ ਕਾਨੂੰਨ ਮਾਰੂ ਨੇ, ਫਿਰ ਉਹ ਵਾਪਸ ਲੈਣੇ ਪਏ।
ਪਰ ਵਾਪਸ ਲੈ ਲਏ, ਪਰ ਸਵਾ ਸਾਲ ਲਗਾਤਾਰ ਕਿਸਾਨ ਜਿਹੜੇ ਕਿ ਉਹ ਡਟੇ ਰਹੇ, ਸੱਤ ਸੌ ਤੋਂ ਵੱਧ ਸ਼ਹੀਦੀ ਵੀ ਹੋਈਆਂ ਕਿਸਾਨਾਂ ਦੀ, ਬਹੁਤ ਵੱਡੇ ਪੱਧਰ ਤੇ ਬਲੀਦਾਨ ਦੇਣੇ ਪਏ ਕਿਸਾਨਾਂ।
ਵੇਖੋ, ਹੁਣ ਹੁਣ ਵੀ ਜਿਹੜਾ ਵਾ ਲੋਕ ਲੜਨ ਲਈ ਤਿਆਰ ਨੇ, ਹੁਣ ਵੀ ਸਵਾ ਸਾਲ ਛੱਡ ਕੇ ਸਵਾ ਦੋ ਸਾਲ ਵੀ ਲੜ ਲਾਂਗੇ। ਇਹ ਲੜਾਈ ਸ਼ੁਰੂ ਹੋ ਚੁੱਕੀ ਆ, ਇਹ ਲੜਾਈ ਕਿਹੜਾ ਮੋੜ ਲੈਂਦੀ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਜਿੱਥੇ ਜਥੇਬੰਦੀਆਂ ਆਪਣੇ ਤੌਰ ਤੇ, ਨਿੱਜੀ ਤੌਰ ਤੇ ਕਿਸਾਨ ਲੜ ਰਹੇ ਨੇ, ਪੰਚਾਇਤਾਂ ਲੜ ਰਹੀਆਂ, ਤੇ ਜਥੇਬੰਦੀਆਂ ਵੀ ਲੜ ਰਹੀਆਂ। ਸੰਯੁਕਤ ਕਿਸਾਨ ਮੋਰਚਾ ਉਹਨੇ ਵੀ ਪ੍ਰੋਗਰਾਮ ਦੇ ਦਿੱਤਾ ਵਾ, ਤੀਹ ਤਰੀਕ ਦਾ ਟਰੈਕਟਰ ਮਾਰਚ ਆ ਜਿਹਨੇ ਇਲਾਕੇ ਆਏ ਉਹਨਾਂ ਦੇ ਵਿੱਚ, ਤੇ ਉਸ ਤੋਂ ਬਾਅਦ ਚੌਵੀ ਅਗਸਤ ਨੂੰ ਜਿਹੜੀ ਵੱਡੀ ਰੈਲੀ ਮਹਾਂ ਪੰਚਾਇਤ ਜਿਹੜੀ ਹੋਣੀ ਹੈ ਉੱਥੇ ਆਪਣੇ ਮੁੱਲਾਪੁਰ ਧਾਕਾ ਦੇ ਵਿੱਚ, ਉਹਦੇ ਵਿੱਚ ਵੀ ਲੱਖਾਂ ਲੋਕ ਜਾਣਗੇ। ਲੱਗ ਜੂਗਾ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ।
ਸਰਕਾਰਾਂ ਦੇ ਨਾਲ ਮੱਥਾ ਲਾਉਣਾ ਬਹੁਤ ਔਖਾ ਹੈ।
ਵੇਖੋ, ਇਹ ਤੇ ਸਰਕਾਰਾਂ ਦੇ ਨਾਲ ਹੀ ਮੱਥੇ ਲੱਗਦੇ ਹੁੰਦੇ ਆ ਤੇ ਲੋਕ ਲਾਉਂਦੇ ਰਹੇ ਆ। ਇਹ ਬਾਬਰ ਨੇ ਜਦੋਂ ਬਾਬਰ ਨੂੰ ਜਾਬਰ ਕਿਹਾ ਸੀ, ਉਹ ਵੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਉਹਦੇ ਮਗਰ ਵੀ ਕੋਈ ਵੱਡੀ ਸੈਨਾ ਨਹੀਂ ਸੀ। ਅੱਜ ਵੀ ਲੋਕ ਜਿਹੜੇ ਭਗਵੰਤ ਮਾਨ ਨੂੰ ਜਿਹੜਾ ਦਿੱਲੀ ਦਾ ਦਲਾਲ ਕਹਿ ਰਹੇ ਆ, ਇਹ ਵੀ ਲੋਕ ਜੇ ਦਿੱਲੀ ਦੇ ਮੋਦੀ ਨੂੰ ਝੁਕਾ ਸਕਦੇ ਆ, ਐਡਾ ਵੱਡਾ ਜਿਹਦੇ ਥੱਲੇ ਉਨੱਤੀ ਦੇ ਸਟੇਟਾਂ ਵਾ, ਜਿਹਨੇ ਤਿੰਨ ਸੌ ਸੱਤਰ ਧਾਰਾ ਤੋੜਤੀ, ਐਨ ਆਰ ਸੀ, ਸੀ ਏ, ਨੋਟਬੰਦੀ ਕਰਤੀ, ਜਿਹੜਾ ਪਰਵਾਹ ਨਹੀਂ ਕਰਦਾ ਕਿਸੇ ਦੀ, ਜੇ ਉਹਨੂੰ ਝੁਕਾ ਲਿਆ ਤੇ ਇਹ ਮਾਨ ਸਰਕਾਰ ਤੇ ਕਿਸੇ ਬਾਗ ਦੀ ਮੂਲੀ ਨਹੀਂ ਆ। ਇਹ ਵੀ ਆਉਣ ਵਾਲੇ ਦਿਨਾਂ 'ਚ ਇਹ ਐਕਟ ਵਾਪਸ ਲਊਗਾ। ਇਹ ਕੰਧ ਤੇ ਲਿਖਿਆ ਪੜ੍ਹ ਲਿਆ ਵੀ ਕਿੰਨਾ ਸਿਆਸੀ ਨੁਕਸਾਨ ਕਰਾਉਣਾ ਇਹਨੇ ਕਿੰਨਾ।
ਪਰ ਕਿਸਾਨ ਅੰਦੋਲਨ ਦੋ ਦੇ ਤਹਿਤ ਜਦੋਂ ਤੁਹਾਡੇ ਮੋਰਚੇ ਲੱਗੇ ਸੀ ਬਾਰਡਰਾਂ ਤੇ, ਹਰਿਆਣਾ ਬਾਰਡਰ ਤੇ ਲੱਗੇ ਸੀ, ਸ਼ੰਭੂ ਹੈ ਖਨੌਰੀ ਤੇ ਲੱਗੇ ਸੀਗੇ, ਸ਼ੰਭੂ ਤੇ ਲੱਗੇ ਸੀ, ਉਹ ਪਰਤੇ ਸਰਕਾਰ ਨੇ। ਤਾਂ ਸਮਝਦੇ ਹੋ ਤੁਸੀਂ ਵੀ ਇਸ ਐਕਟ ਦੇ ਖਿਲਾਫ ਤੁਸੀਂ ਆਪਣਾ ਜਿਹੜਾ ਲਾਮਬੰਦ ਹੋ ਸਕਦੇ ਹੋ?
ਵੇਖੋ, ਗੱਲ ਇਹ ਆ ਵੀ ਪੁੱਟ ਦੇ ਵਿੱਚ ਕੋਈ ਦੋ ਰਾਏ ਨਹੀਂ ਆ, ਪਰ ਲੋਕ ਜੇ ਉਹਨਾਂ ਪੁੱਟਦੇ ਆ ਤੇ ਲੋਕ ਕਿਹੜੇ ਘਰ ਬਹਿ ਗਏ ਆ? ਲੋਕ ਫੇਰ ਲਾਮਬੰਦ ਹੋ ਰਹੇ ਆ, ਪਿੰਡਾਂ 'ਚ ਮੀਟਿੰਗਾਂ ਕਰ ਰਹੇ ਆ, ਲੋਕਾਂ ਨੂੰ ਸਮਝ ਆ ਰਹੀ ਆ ਵੀ ਇਹ ਸਰਕਾਰ ਜਿਹੜੀ ਧੱਕਾ ਕਰਦੀ, ਕੋਈ ਵੀ ਸਰਕਾਰ ਧੱਕਾ ਕਰਦੀ ਆ। ਸਰਕਾਰ ਕੋ ਵੱਡੇ ਪੱਧਰ ਤੇ ਫੌਜਾਂ ਨੇ, ਮੀਡੀਆ ਵਾ, ਕਈ ਕਈ ਸਰਕਾਰ ਕੋਲ ਬਹੁਤ ਵੱਡਾ ਮੀਡੀਆ ਦਾ ਕੋਈ ਜਿਹੜੇ ਚੈਨਲ ਨੇ, ਨੈਸ਼ਨਲ ਚੈਨਲ ਆ, ਕੁਝ ਸਰਕਾਰ ਕੋਲ ਜਿਹੜਾ ਵਾ ਉਹ ਵੱਡੀਆਂ ਸੈਨਾਵਾਂ ਵਾ, ਫੌਜਾਂ ਨੇ, ਉਹ ਕਰ ਸਕਦੀ ਆ ਧੱਕਾ ਕਰਨਾ, ਕਰਦੀਆਂ ਆਈਆਂ, ਕਰਦੀਆਂ ਰਹਿਣਗੀਆਂ, ਪਰ ਧੱਕਾ ਅਖੀਰ ਜਿਹੜੇ ਲੋਕ ਹੀ ਜਿੱਤਦੇ ਆ, ਸੰਘਰਸ਼ੀ ਜਿੱਤਦੇ ਆ, ਤੇ ਸੰਘਰਸ਼ ਜਿਹੜਾ ਇਹ ਵੀ ਜਿੱਤਿਆ ਜਾਊਗਾ। ਲੈਂਡ ਪੂਲਿੰਗ ਐਕਟ ਜਿਹੜਾ ਰੱਦ ਵੀ ਹੋਊਗਾ, ਨਵੀਂ ਖੇਤੀ ਨੀਤੀ ਵੀ ਬਣੂਗੀ ਤੇ ਜਿਹੜੇ ਮੁਆਵਜ਼ੇ ਆ ਉਹ ਵੀ ਜਾਰੀ ਕਰਾਵਾਂਗੇ, ਹੋਰ ਵੀ ਜਿਹੜੇ ਮਸਲੇ ਆ ਉਹ ਹੱਲ ਕਰਾਏ ਜਾਣਗੇ।
ਅੱਜ ਡੀਸੀ ਆਫਿਸ ਪਹੁੰਚੇ ਹੋ, ਗੱਲ ਹੋਈ ਡੀਸੀ ਸਾਹਿਬ ਨਾਲ?
ਅਜੇ ਤੱਕ ਕੋਈ ਗੱਲਬਾਤ ਨਹੀਂ ਹੋਈ, ਅਜੇ ਤੱਕ ਧਰਨੇ ਤੇ ਬੈਠੇ ਆ, ਸੋ ਆਵਾਜ਼ ਚੁੱਕ ਰਹੇ ਆ ਤੇ ਲਗਾਤਾਰ ਚੁੱਕਦੇ ਰਵਾਂਗੇ ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ।
ਤਾਂ ਬਿਲਕੁਲ ਕਿਸਾਨ ਜਥੇਬੰਦੀਆਂ ਵੱਲੋਂ ਆਖਿਆ ਜਾ ਰਿਹਾ ਵੀ ਲਗਾਤਾਰ ਲੈਂਡ ਪੂਲਿੰਗ ਐਕਟ ਦੇ ਖਿਲਾਫ ਜਿਹੜਾ ਕਿ ਉਹ ਆਵਾਜ਼ ਬੁਲੰਦ ਕਰਦੇ ਰਹਿਣਗੇ ਜਦੋਂ ਤੱਕ ਇਹ ਐਕਟ ਜਿਹੜਾ ਕਿ ਉਹ ਵਾਪਸ ਨਹੀਂ ਲਿੱਤਾ ਜਾਂਦਾ, ਕਿਉਂਕਿ ਜਿੱਥੇ ਕਿ ਸਿਆਸੀ ਪਾਰਟੀਆਂ ਵੀ ਇਕੱਠੀਆਂ ਹੋ ਰਹੀਆਂ ਨੇ, ਇੱਕ ਮੰਚ ਤੇ ਆਵਾਜ਼ ਬੁਲੰਦ ਕਰ ਰਹੀਆਂ ਨੇ ਇਸ ਐਕਟ ਦੇ ਖਿਲਾਫ, ਉਸੇ ਤਹਿਤ ਕਿਸਾਨ ਜਥੇਬੰਦੀਆਂ ਵੀ ਲਗਾਤਾਰ ਹੁਣ ਪੰਜਾਬ ਅੰਦਰ ਜਿਹੜੇ ਕਿ ਲਾਮਬੱਧ ਹੋ ਰਹੀਆਂ ਨੇ, ਕਿਉਂਕਿ ਉਹਨਾਂ ਦਾ ਆਖਣਾ ਹੈ ਵੀ ਇਹ ਜਿਹੜਾ ਐਕਟ ਹੈ ਇਹ ਕਿਸਾਨਾਂ ਦੇ ਵਿਰੋਧ ਵਿੱਚ ਹੈ ਅਤੇ ਇਸ ਨੂੰ ਕਿਸੇ ਵੀ ਕੀਮਤ ਵਿੱਚ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦੇ ਤਹਿਤ ਅੱਜ ਡੀਸੀ ਦਫ਼ਤਰ ਵਿਖੇ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਧਰਨਾ ਵੀ ਦਿੱਤਾ ਜਾ ਰਿਹਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।